ਫਿਲਹਾਲ ਝੋਨੇ ਦਾ ਸੀਜ਼ਨ ਸਮਾਪਤ ਹੋਣ ਦੀ ਵਜ੍ਹਾ ਕਰਕੇ ਮਜ਼ਦੂਰ ਤਬਕਾ ਜਿਹੜਾ ਇੱਕ ਵਾਰੀ ਮੰਡੀਆਂ ਤੋਂ ਵਿਹਲਾ ਹੋ ਗਿਆ। ਇਸ ਕਰਕੇ ਇਸ ਸੀਜ਼ਨ ਭੁਗਤਾਉਣ ਤੋਂ ਬਾਅਦ ਦੁਬਾਰਾ ਤੋਂ ਫੇਰ ਫੇਰ ਮਜ਼ਦੂਰ ਮੰਗਾਂ ਜੋ ਰਹਿੰਦੀਆਂ ਸੀਗੀਆਂ, ਉਹਨਾਂ ਨੂੰ ਮਨਾਉਣ ਦੇ ਲਈ ਜਿਹੜਾ ਇਹ ਮਜ਼ਦੂਰ ਤਬਕਾ ਫੇਰ ਤੋਂ ਆ ਜਿਹੜਾ ਉਹ ਸੰਘਰਸ਼ ਦੇ ਰਾਹਾਂ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਆਪਾਂ ਇਸ ਪੇਜ ਦੇ ਜ਼ਰੀਏ ਜਿਹੜਾ ਹਮੇਸ਼ਾ ਹੀ ਇਹ ਕੋਸ਼ਿਸ਼ ਕਰੀਦੀ ਆ ਕਿ ਮਜ਼ਦੂਰਾਂ ਦੀਆਂ ਖਬਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ, ਕਿਉਂਕਿ ਵੱਡੇ ਪੱਧਰ ਦੇ ਉੱਤੇ ਜੋ ਮੀਡੀਆ ਹੈਗਾ ਉਹ ਆਮ ਤੌਰ ਦੇ ਉੱਤੇ ਆ ਜਿਹੜਾ ਉਹ ਆਸੇ-ਪਾਸੇ ਦੀਆਂ ਗੱਲਾਂ ਉਹਨਾਂ ਨੂੰ ਹੀ ਆ ਜਿਹੜਾ ਉਹ ਦਿਖਾਉਂਦਾ ਰਹਿੰਦਾ ਹੈਗਾ। ਤੇ ਸਾਡੇ ਜੋ ਲੋਕ ਸਭ ਕੁਝ ਸਿਰਜਦੇ ਹੈਗੇ, ਜੋ ਸਾਡਾ ਕਿਰਤੀ ਤਬਕਾ ਹੈਗਾ, ਕਿਤੇ ਨਾ ਕਿਤੇ ਜਿਸ ਤਰੀਕੇ ਉਹਨਾਂ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚੋਂ ਹਾਸ਼ੀਏ ਦੇ ਪਾਸੇ ਰੱਖਿਆ ਹੋਇਆ, ਇਸੇ ਤਰੀਕੇ ਦੇ ਨਾਲ ਮੀਡੀਆ ਨੇ ਵੀ ਆ ਜਿਹੜਾ ਉਹਨਾਂ ਨੂੰ ਹਾਸ਼ੀਏ ਤੋਂ ਪਾਸੇ ਰੱਖਿਆ ਹੋਇਆ। ਇਸ ਕਰਕੇ ਸਾਡੀ ਇਹ ਕੋਸ਼ਿਸ਼ ਰਹਿੰਦੀ ਆ ਕਿ ਮਜ਼ਦੂਰਾਂ ਦੀਆਂ ਵੱਧ ਤੋਂ ਵੱਧ ਖਬਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਕੀਤੀਆਂ ਜਾਣ। ਉਹ ਕਿੱਥੇ-ਕਿੱਥੇ ਕੀ ਕੀ ਸੰਘਰਸ਼ ਕਰ ਰਹੇ ਹੈਗੇ ਆ, ਕੀ ਕੀ ਸੰਘਰਸ਼ ਕਰਨਗੇ, ਇਸ ਬਾਰੇ ਜਾਣਕਾਰੀ ਦਈਏ ਤੁਹਾਨੂੰ, ਤੇ ਉਹਨਾਂ ਦੇ ਕੀ ਕੀ ਮੰਗਾਂ ਮਾਮਲੇ ਹੈਗੇ ਆ, ਕਿੱਥੇ-ਕਿੱਥੇ ਉਹਨਾਂ ਦੇ ਨਾਲ ਧੱਕਾ ਹੁੰਦਾ, ਇਹ ਸਭ ਕੁਝ ਆ ਜਿਹੜਾ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹੈਗੇ। ਜੇਕਰ ਸਾਡਾ ਕੰਮ ਤੁਹਾਨੂੰ ਚੰਗਾ ਲੱਗਦਾ ਤਾਂ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ, ਕਮੈਂਟ ਕਰਕੇ ਜਿਹੜੀ ਆਪਣੀ ਰਾਏ ਲਾਜ਼ਮੀ ਦਿਆ ਕਰੋ। ਤਾਂ ਅੱਜ ਇਹ ਖਬਰ ਆ ਜਿਹੜੀ ਸਾਡੇ ਤੀਕ ਆ ਜਿਹੜਾ ਉਹ ਪ੍ਰੈਸ ਨੋਟ ਪਹੁੰਚਿਆ ਹੈਗਾ। ਇਹ ਪ੍ਰੈਸ ਨੋਟ ਆ ਜਿਹੜਾ ਉਹ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਆ। ਤਾਂ ਤੁਹਾਨੂੰ ਦੱਸ ਦਈਏ ਕਿ ਵੀਹ ਨਵੰਬਰ ਨੂੰ ਐਸਡੀਐਮ ਦਫ਼ਤਰ ਗੁਰਦਾਸਪੁਰ ਵਿਖੇ ਆ ਜਿਹੜਾ ਮਜ਼ਦੂਰਾਂ ਦੀਆਂ ਮੰਗਾਂ ਸੰਬੰਧੀ ਆ ਜਿਹੜਾ ਉਹ ਧਰਨਾ ਲਾਇਆ ਜਾਊਗਾ। ਤਾਂ ਇਸ ਦੀ ਤਿਆਰੀ ਦੇ ਲਈ ਆ ਜਿਹੜੀ ਉਹ ਮੁਹਿੰਮ ਆ ਜਿਹੜੀ ਉਹ ਤੇਜ਼ ਕਰ ਦਿੱਤੀ ਆ। ਤਾਂ ਇਹ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ, ਮੇਰੇ ਪਿੱਛੇ ਦੇਖ ਰਹੇ ਹੋ, ਇਹ ਪਿੰਡ ਹਮਰਾਜਪੁਰ ਅਤੇ ਔਜਲਾ ਵਿਖੇ ਕੀਤੀਆਂ ਹੋਈਆਂ ਮੀਟਿੰਗਾਂ ਦੀਆਂ। ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਮੀਟਿੰਗਾਂ ਦੇ ਦੌਰਾਨ ਆ ਜਿਹੜਾ ਵੱਖ-ਵੱਖ ਮਜ਼ਦੂਰਾਂ ਨੂੰ ਆ ਜਿਹੜਾ ਉਹ ਆਰਗੇਨਾਈਜ਼ ਕੀਤਾ ਜਾ ਰਿਹਾ ਤਾਂ ਕਿ ਵੀਹ ਤਰੀਕ ਦਾ ਇਹ ਧਰਨਾ ਜਿਹੜਾ ਉਹ ਸਫਲ ਕੀਤਾ ਜਾਵੇ। ਤਾਂ ਇਹਨਾਂ ਮੀਟਿੰਗਾਂ ਨੂੰ ਸੰਬੋਧਨ ਕਰਦਿਆਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੀ ਆਗੂ ਨੇ ਕਿਹਾ ਕਿ ਮਜ਼ਦੂਰ ਜਮਾਤ ਵੀ ਹਰੇਕ ਸਹੂਲਤ ਤੋਂ ਵਾਂਝੀ ਹੈ। ਇਲਾਕਾ ਆਗੂ ਜਗੀਰੋ ਲਾਡੋ ਅਤੇ ਪੰਜਾਬ ਰੈਡੀਕਲ ਸਟੂਡੈਂਟਸ ਯੂਨੀਅਨ ਦੇ ਸੂਬਾ ਸਕੱਤਰ ਗੁਰਵਿੰਦਰ ਸਿੰਘ ਨੇ ਕਿਹਾ ਕਿ ਵੀਹ ਨਵੰਬਰ ਨੂੰ ਐਸਡੀਐਮ ਦਫ਼ਤਰ ਗੁਰਦਾਸਪੁਰ ਵਿਖੇ ਲਗਾਏ ਜਾ ਰਹੇ ਇਲਾਕਾ ਪੱਧਰੀ ਧਰਨਾ ਪ੍ਰਦਰਸ਼ਨ ਦੇ ਦੌਰਾਨ ਮੁੱਖ ਮੰਗਾਂ ਜਿਹੜੀਆਂ ਉਹ ਪਲਾਟ, ਰੁਜ਼ਗਾਰ, ਜ਼ਮੀਨ, ਹੜ੍ਹਾਂ ਅਤੇ ਬਾਰਿਸ਼ਾਂ ਕਾਰਨ ਹੋਏ ਘਰਾਂ ਦੇ ਨੁਕਸਾਨ ਦੀ ਭਰਪਾਈ ਆਦਿ ਮੰਗਾਂ ਦੀ ਪ੍ਰਾਪਤੀ ਲਈ ਜਿਹੜਾ ਇਹ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ। ਤਾਂ ਤੁਹਾਨੂੰ ਦੱਸ ਦਈਏ ਕਿ ਆਗੂਆਂ ਨੇ ਨਾਲ ਹੀ ਇਹ ਵੀ ਆਖਿਆ ਕਿ ਸਰਕਾਰ ਅੱਜ ਤੱਕ ਵੀ ਮਜ਼ਦੂਰਾਂ ਨੂੰ ਨਾ ਤਾਂ ਪੰਜ ਪੰਜ ਮਰਲੇ ਪਲਾਟ ਦੇ ਸਕੀ ਆ। ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ, ਪਿੰਡਾਂ ਦੇ ਵਿੱਚ ਰਹਿੰਦੇ ਹੋ, ਆਪਾਂ ਨੂੰ ਸਭ ਨੂੰ ਪਤਾ ਹੈਗਾ ਕਿ ਕਿਹੜੇ ਪਿੰਡ ਦੇ ਵਿੱਚ ਇਹ ਸਰਕਾਰ ਨੂੰ ਚਾਰ ਸਾਲ ਬੀਤ ਗਏ, ਹਾਲ ਤੀਕ ਕਿਸੇ ਵੀ ਮਜ਼ਦੂਰ ਨੂੰ ਆ ਜਿਹੜਾ ਉਹ ਪੰਜ ਮਰਲਿਆਂ ਦਾ ਪਲਾਟ ਆ ਜਿਹੜਾ ਉਹ ਮਿਲਿਆ ਨਹੀਂਗਾ। ਸਗੋਂ ਉਲਟਾ ਇਹ ਹੋ ਰਿਹਾ ਹੈਗਾ ਕਿ ਇਸ ਸਰਕਾਰ ਵੱਲੋਂ ਜੋ ਸਰਕਾਰੀ ਸ਼ਾਮਲਾਟ ਪਈਆਂ ਹੈਗੀਆਂ ਜਾਂ ਸਰਕਾਰੀ ਜੋ ਪੰਚਾਇਤੀ ਜ਼ਮੀਨਾਂ ਪਈਆਂ ਹੈਗੀਆਂ, ਉਹਨਾਂ ਨੂੰ ਵੀ ਵੇਚਣ ਦੇ ਲਈ ਆ ਜਿਹੜੀ ਇਹ ਸਰਕਾਰ ਉਤਾਵਲੀ ਹੋਈ ਪਈ ਆ। ਤੇ ਵੱਡੇ ਪੱਧਰ ਦੇ ਉੱਤੇ ਜੋ ਆਪਾਂ ਦੇਖੀਏ ਤਾਂ ਸ਼ਾਮਲਾਟਾਂ ਦੀਆਂ ਜੋ ਜ਼ਮੀਨਾਂ ਹੈਗੀਆਂ, ਉਹਨਾਂ ਦੇ ਉੱਤੇ ਧਨੀ ਕਿਸਾਨੀ ਜਾਂ ਵੱਡੇ ਲੋਕ ਹੀ ਆ ਜਿਹੜੇ ਉਹ ਕਾਬਜ਼ ਆ, ਤੇ ਜਦ ਕਿ ਹੱਕ ਆ ਜਿਹੜਾ ਉਹ ਮਜ਼ਦੂਰਾਂ ਦਾ ਬਣਦਾ ਸੀ, ਪੰਜ ਪੰਜ ਮਰਲੇ ਪਲਾਟ ਆ ਜਿਹੜੇ ਉਹਨਾਂ ਨੂੰ ਕੱਟ ਕੇ ਦੇਣੇ ਸੀ, ਪਰ ਬਹੁਤੇ ਪਿੰਡਾਂ ਦੇ ਵਿੱਚ ਸ਼ਾਮਲਾਟ ਦੀਆਂ ਜ਼ਮੀਨਾਂ ਹੀ ਨਹੀਂ ਦੇਖਣ ਨੂੰ ਮਿਲਦੀਆਂ ਗਾ। ਇਸ ਕਰਕੇ ਪੰਜ ਪੰਜ ਮਰਲਿਆਂ ਵਾਲੇ ਪਲਾਟ ਵਾਲਾ ਜਿਹੜਾ ਵਾਅਦਾ ਹਾਲ ਤੀਕ ਉਹ ਪੂਰਾ ਨਹੀਂ ਹੋਇਆਗਾ। ਤੇ ਦੂਸਰਾ ਹੈਗਾ ਨਾ ਉਸਾਰੀ ਲਈ ਪੰਜ ਲੱਖ ਰੁਪਈਆ। ਇਸ ਤੋਂ ਇਲਾਵਾ ਜੋ ਬਹੁਤ ਸਾਰੇ ਮਜ਼ਦੂਰਾਂ ਨੂੰ ਪੰਜ ਲੱਖ ਰੁਪਈਆ ਮਿਲਣਾ ਹੁੰਦਾ ਮਕਾਨ ਬਣਾਉਣ ਦੇ ਲਈ, ਉਹ ਨਹੀਂ ਮਿਲਿਆਗਾ। ਨਾ ਘਰਾਂ ਦੇ ਮਾਲਕੀ ਹੱਕ ਮਿਲੇ ਆ। ਇਸ ਘਰਾਂ ਦੇ ਮਾਲਕੀ ਹੱਕ ਦਿਵਾਉਣ ਦੇ ਲਈ ਵੀ ਇਹ ਜਿਹੜਾ ਇਹ ਧਰਨਾ ਪ੍ਰਦਰਸ਼ਨ ਕੀਤਾ ਜਾਣਾ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਉਹ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਗੱਲ ਆਖੀ ਸੀਗੀ ਕਿ ਅਸੀਂ ਡਰੋਨ ਚਲਾਵਾਂਗੇ, ਡਰੋਨ ਚੱਲਣ ਤੋਂ ਬਾਅਦ ਆ ਜਿਹੜਾ ਹਰੇਕ ਘਰ ਦੀ ਨਿਸ਼ਾਨਦੇਹੀ ਕੀਤੀ ਜਾਊਗੀ, ਨਿਸ਼ਾਨਦੇਹੀ ਤੋਂ ਬਾਅਦ ਆ ਜਿਹੜਾ ਉਹ ਜੋ ਲਾਲ ਲਕੀਰ ਦੇ ਅੰਦਰ ਰਹਿ ਰਹੇ ਮਕਾਨ ਹੈਗੇ ਜਾਂ ਮਜ਼ਦੂਰ ਹੈਗੇ, ਉਹਨਾਂ ਨੂੰ ਉਹਨਾਂ ਦੇ ਮਾਲਕੀ ਹੱਕ ਆ ਜਿਹੜੇ ਉਹ ਦਿੱਤੇ ਜਾਣਗੇ, ਪਰ ਹਾਲ ਤੀਕ ਉਹਨਾਂ ਨੂੰ ਕੋਈ ਵੀ ਮਾਲਕੀ ਹੱਕ ਆ ਜਿਹੜਾ ਉਹ ਨਹੀਂ ਦਿੱਤਾ ਗਿਆ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮਨਰੇਗਾ ਜੋ ਕਿ ਦੋ ਹਜ਼ਾਰ ਪੰਜ ਦੇ ਵਿੱਚ ਸਕੀਮ ਬਣੀ ਸੀਗੀ, Mahatma Gandhi National Rural Employment Guarantee Act, ਇਸ ਐਕਟ ਦੇ ਤਹਿਤ ਆ ਜਿਹੜਾ ਉਹ ਸੌ ਦਿਨ ਦਾ ਰੁਜ਼ਗਾਰ ਆ ਜਿਹੜਾ ਉਹ ਦੇਣਾ ਹੁੰਦਾ, ਪਰ ਸੌ ਦਿਨ ਦਾ ਰੁਜ਼ਗਾਰ ਮਿਲਣ ਦੀ ਬਜਾਏ ਜਿਹੜਾ ਉਹ ਇਸ ਰੁਜ਼ਗਾਰ ਦੇ ਉੱਤੇ ਵੀ ਸਰਕਾਰ ਵੱਲੋਂ ਤਰ੍ਹਾਂ ਤਰ੍ਹਾਂ ਦੇ ਤੌਰ ਤਰੀਕੇ ਵਰਤ ਕੇ ਜਿਹੜੇ ਉਹ ਕੱਟ ਲਾਏ ਜਾ ਰਹੇ ਹੈਗੇ ਆ। ਤੀਸਰਾ ਇਹ ਵੀ ਗੱਲ ਹੈਗੀ ਆ ਕਿ ਕਰਜ਼ਾ ਜਿਹੜਾ ਉਹ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈਗਾ, ਕਿਉਂਕਿ ਵੱਡੇ ਪੱਧਰ ਦੇ ਉੱਤੇ ਮਜ਼ਦੂਰਾਂ ਸਿਰ ਚੜ੍ਹੇ ਕਰਜ਼ੇ ਦੀ ਕਿਤੇ ਵੀ ਕੋਈ ਵੀ ਮੀਡੀਆ ਗੱਲ ਨਹੀਂ ਕਰਦਾ ਗਾ। ਤਾਂ ਤੁਹਾਨੂੰ ਦੱਸ ਦਈਏ ਕਿ ਮਜ਼ਦੂਰਾਂ ਸਿਰ ਵੀ ਵੱਡੇ ਪੱਧਰ ਦੇ ਉੱਤੇ ਕਰਜ਼ਾ ਚੜ੍ਹਿਆ ਹੋਇਆ, ਖਾਸ ਤੌਰ ਦੇ ਉੱਤੇ ਮਾਈਕਰੋ ਫਾਈਨਾਂਸ ਕੰਪਨੀਆਂ ਦਾ ਇਹ ਕਰਜ਼ਾ ਜਿਹੜਾ ਉਹ ਚੜ੍ਹਿਆ ਹੋਇਆ, ਤੇ ਇਸ ਦੀ ਵਜ੍ਹਾ ਕਰਕੇ ਮਜ਼ਦੂਰਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਉਹ ਕਰਜ਼ਾ ਮਾਫ ਕਰਵਾਉਣ ਦੇ ਲਈ ਵੀ ਜਿਹੜਾ ਇਹ ਧਰਨਾ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾਊਗਾ। ਇਸ ਤੋਂ ਬਿਨਾਂ ਸਰਕਾਰੀ ਸੁਸਾਇਟੀਆਂ ਦੇ ਮੈਂਬਰ ਬਣਾਉਣ ਤੇ ਸਬਸਿਡੀ ਦੇ ਤਹਿਤ ਜਿਹੜਾ ਉਹਨਾਂ ਨੂੰ ਕਰਜ਼ਾ ਮਿਲੇ, ਇਸ ਮੰਗ ਨੂੰ ਲੈ ਕੇ ਵੀ ਜਿਹੜਾ ਇਹ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾਣਾ। ਪੰਜਾਬ ਸਰਕਾਰ ਵੱਲੋਂ ਗੱਦੀ ਤੇ ਬਿਰਾਜਮਾਨ ਹੋਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਘਰ ਘਰ ਰਾਸ਼ਨ ਪਹੁੰਚਾਇਆ ਜਾਊਗਾ। ਹੁਣ ਰਾਸ਼ਨ ਤਾਂ ਕੀ ਪਹੁੰਚਣਾ ਸੀ, ਸਗੋਂ ਉਲਟਾ ਜਿਹੜੀ ਕਣਕ ਮਿਲਦੀ ਸੀ ਉਸ 'ਚੋਂ ਵੀ ਕਟੌਤੀ ਕਰ ਦਿੱਤੀ ਗਈ। ਔਰਤਾਂ ਦੇ ਖਾਤਿਆਂ 'ਚੋਂ ਹਜ਼ਾਰ ਰੁਪਈਆ ਪਾਉਣ ਦਾ ਜੋ ਵਾਅਦਾ ਕੀਤਾ ਸੀ ਉਹ ਤਾਂ ਚੋਣ ਜੁਮਲਾ ਹੀ ਸਾਬਤ ਹੋਇਆ। ਆਗੂਆਂ ਨੇ ਕਿਹਾ ਕਿ ਉਪਰੋਕਤ ਮੰਗਾਂ ਦੀ ਪ੍ਰਾਪਤੀ ਦੇ ਨਾਲ-ਨਾਲ ਮਨਰੇਗਾ 'ਚੋਂ ਨਹਿਰਾਂ, ਕੱਸੀਆਂ, ਨਾਲੇ, ਡਰੇਨਾਂ, ਬਰਮਿਆਂ ਅਤੇ ਸਫਾਈ ਆਦਿ ਦੇ ਬੰਦ ਕੀਤੇ ਕੰਮ ਨੂੰ ਬਹਾਲ ਕਰਵਾਉਣ, ਦਿਹਾੜੀ 'ਚੋਂ।